ਲੰਬੇ ਦਿਨਾਂ ਤੋਂ ਤੁਸੀਂ ਸਾਰੇ ਅਸੀਂ ਰਲ ਕੇ ਡੈਮੋਕ੍ਰੇਸੀ ਦਾ ਜਿਹੜਾ ਪਰਵ ਚੱਲ ਰਿਹਾ ਸੀ, ਉਹਦੇ 'ਚ ਤੁਸੀਂ ਆਪਣੇ ਤਰੀਕੇ ਨਾਲ ਵੀ ਪੋਲੀਟੀਕਲ ਪਾਰਟੀਆਂ ਆਪਣੇ ਤਰੀਕੇ ਨਾਲ ਸਾਰੇ ਯੋਗਦਾਨ ਪਾ ਰਹੇ ਸੀਗੇ। ਅੱਜ ਉਹਦਾ ਨਤੀਜਾ ਆ ਗਿਆ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਸਾਰੇ ਮੁੱਦੇ ਸਾਡੇ ਸਾਂਝੇ ਕੀਤੇ, ਉਹਦੇ ਲਈ ਤੁਹਾਡਾ ਧੰਨਵਾਦ ਵੀ ਮੈਂ ਕਰਦਾ। ਔਰ ਅੱਜ ਜੋ ਲੁਧਿਆਣਾ ਵੈਸਟ ਦੀ ਜਨਤਾ ਨੇ ਮੈਂਡੇਟ ਦਿੱਤਾ, ਅਸੀਂ ਜਿਸ ਢੰਗ ਦੇ ਨਾਲ ਉਹਨਾਂ ਨੇ ਵੋਟ ਦਿੱਤੀ ਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਜਿੱਤੇ ਹੋਏ ਅਰੋੜਾ ਜੀ ਨੂੰ, ਜਿਹੜੇ ਐਮ ਐਲ ਏ ਬਣੇ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਉਹਦੇ ਨਾਲ ਨਾਲ ਜੋ ਅੱਜ ਦਾ ਸਿਨੈਰੀਓ, ਉਹਦੇ 'ਤੇ ਗੱਲਬਾਤ ਕਰਨ ਲਈ ਸਾਡੇ ਉੱਥੋਂ ਤੋਂ ਪ੍ਰਤਿਆਸ਼ੀ, ਸਾਡੇ ਕੈਂਡੀਡੇਟ Jiwan Gupta ਜੀ ਸਾਡੇ ਨਾਲ ਮੌਜੂਦ ਨੇ। ਸਾਡੇ Punjab ਦੇ ਜਨਰਲ ਸੈਕਟਰੀ ਆਦਰਨੀय ਅਨਿਲ ਸਰੀਨ ਜੀ ਮੌਜੂਦ ਨੇ, ਜ਼ਿਲ੍ਹੇ ਦੇ ਜਨਰਲ ਸੈਕਟਰੀ ਮੱਲੀ ਸਾਹਿਬ, ਯਸ਼ਪਾਲ ਜੀ, ਵਾਈਸ ਪ੍ਰਧਾਨ ਹਰਸ਼ ਜੀ, ਮਹੇਸ਼ ਜੀ ਔਰ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਸਾਰੇ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ। ਸੋ ਮੈਂ ਬੇਨਤੀ ਕਰਦਾ Jiwan Gupta ਜੀ ਨੂੰ ਵੀ ਤੁਹਾਡੇ ਨਾਲ ਗੱਲਬਾਤ ਕਰਨਗੇ।
ਸਭ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਹਾਜ਼ਰ ਨੇ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ। ਸਭ ਦਾ ਬਹੁਤ ਬਹੁਤ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਪਿਛਲੇ ਤੇਰਾਂ ਦਿਨ ਦੀ ਕੰਪੇਨ ਦੇ ਅੰਦਰ ਤੁਸੀਂ ਸਭ ਨੇ ਮੇਰਾ ਬਹੁਤ ਸਾਥ ਦਿੱਤਾ। ਜਿੱਥੋਂ ਤੱਕ ਅੱਜ ਦੇ ਰਿਜ਼ਲਟ ਦਾ ਸਵਾਲ ਹੈ, ਮੈਂ ਖੁੱਲ੍ਹੇ ਮਨ ਦੇ ਨਾਲ, ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਜੋ ਜਨਤਾ ਨੇ ਫਤਵਾ ਦਿੱਤਾ ਉਹਦਾ ਉਹਦਾ ਅਸੀਂ ਸਵਾਗਤ ਕਰਦੇ ਹਾਂ। ਇਹ ਪੱਛਮੀ ਹਲਕੇ ਦੀ ਵੋਟ ਜੀ ਹੈ। ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਸਾਡਾ ਪਰਪਜ਼ Punjab ਨੂੰ ਨਵਾਂ Punjab ਬਣਾਉਣ ਦਾ ਹੈ ਔਰ ਉਹ ਸਾਡਾ ਸੰਕਲਪ ਉਵੇਂ ਦਾ ਉਵੇਂ ਚੱਲਦਾ ਰਹਿਣਾ, ਉਹਦੇ ਵਿੱਚ ਕੋਈ ਚੇਂਜ ਨਹੀਂ ਆਉਣੀ। ਬੇਸ਼ੱਕ ਸਾਨੂੰ ਸਫਲਤਾ ਨਹੀਂ ਮਿਲੀ ਇਸ ਦੇ ਵਿੱਚ, ਪਰ ਅਸੀਂ ਆਪਣੇ ਉਸ ਏਜੰਡੇ 'ਤੇ ਕੰਮ ਕਰਦੇ ਰਹਾਂਗੇ ਜਿਸ ਏਜੰਡੇ 'ਤੇ ਪਾਰਟੀ ਨੇ ਸਾਨੂੰ ਕੰਮ 'ਚ ਲਗਾਇਆ ਹੋਇਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੀ ਗੱਲ ਸਮਝਾਉਣ ਨੂੰ ਸਮਾਂ ਲੱਗਦਾ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਬਾਰਾਂ ਦਿਨ ਦੀ ਕੰਪੇਨ ਦੇ ਅੰਦਰ ਅਸੀਂ ਕਾਫੀ ਹੱਦ ਤੱਕ ਆਪਣੀ ਗੱਲ ਨੂੰ ਸਮਝਾ ਸਮਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਸਾਨੂੰ ਇਸ ਬਾਰਾਂ ਦਿਨ ਦੇ ਅੰਦਰ ਕਿਤੇ ਵੀ ਨਹੀਂ ਲੱਗਿਆ ਕਿ ਲੋਕ ਸਾਡੀ ਗੱਲ ਨਹੀਂ ਸੁਣ ਰਹੇ। ਲੋਕਾਂ ਨੇ ਬੜੇ ਸ਼ਾਂਤ ਸੁਭਾਅ ਦੇ ਨਾਲ ਸਾਡੀ ਗੱਲ ਵੀ ਸੁਣੀ ਹੈ ਔਰ ਵੀਹ ਹਜ਼ਾਰ ਤੋਂ ਜ਼ਿਆਦਾ ਵੋਟ ਸਾਨੂੰ ਮਿਲੇ ਵੀ ਹੈਗੇ ਹੈ। ਔਰ ਮੈਂ ਇਹ ਗੱਲ ਨੂੰ ਨਾਲ ਜੋੜੂੰਗਾ ਕਿ ਇਸ ਇਲੈਕਸ਼ਨ ਨੂੰ, ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਇਲੈਕਸ਼ਨ ਸੀਗਾ। ਦੋ ਤਿੰਨ ਗੱਲਾਂ ਇਹਦੇ ਵਿੱਚ ਜੋੜਨੀਆਂ ਮੈਂ ਬਹੁਤ ਜ਼ਰੂਰੀ ਸਮਝਦਾ। ਸਰਕਾਰ ਨੇ ਇਹ ਇਲੈਕਸ਼ਨ ਦਾ ਪੂਰੀ ਤਰ੍ਹਾਂ ਆਪਣੇ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈਗਾ ਇਲੈਕਸ਼ਨ ਜਿੱਤਣ ਵਾਸਤੇ। ਔਰ ਇਹਦੇ ਨਾਲ ਹੀ ਪੋਲਿੰਗ ਤੋਂ ਠੀਕ ਦੋ ਤਿੰਨ ਦਿਨ ਪਹਿਲਾਂ ਜਿਸ ਢੰਗ ਦਾ ਸ਼ੜਯੰਤਰ ਔਰ ਤਾਂਡਵ ਕਈ ਬੂਥਾਂ ਦੇ ਉੱਪਰ ਹੋਇਆ, ਕਈ ਵਾਰਡਾਂ ਦੇ ਵਿੱਚ ਹੋਇਆ, ਉਹ ਵੀ ਸਰਕਾਰ ਦੇ ਕੰਮ ਤੇ ਸਵਾਲੀਆ ਨਿਸ਼ਾਨ ਲਗਾਉਂਦਾ। ਬੇਸ਼ੱਕ ਸਰਕਾਰ ਦੇ ਨੁਮਾਇੰਦੇ, ਮੰਤਰੀ ਅੱਜ ਸਾਰੇ ਇਕੱਠੇ ਹੋ ਕੇ ਆਪਣੀ ਪਿੱਠ ਥਪਥਪਾ ਰਹੇ ਹੈ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਹ ਸਰਕ ਉਹਨਾਂ ਨੂੰ ਆਪਣੇ ਕੰਮਾਂ ਤੋਂ ਲਾ ਤੋਂ ਜ਼ਿਆਦਾ ਜਿਹੜੇ ਉਹਨਾਂ ਨੇ ਜਿਹੜਾ ਕੰਮਾਂ ਦਾ ਉਹ ਗੁੱਗਾ ਪਿੱਟਦੇ ਆ, ਉਹਦੇ 'ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਕੰਮ ਕੋਈ ਹੋਏ ਹੀ ਨਹੀਂ ਸੀਗੇ। ਉਹਨਾਂ ਨੇ ਗਲਤ ਢੰਗ ਅਪਣਾਇਆ। ਤਿੰਨ ਦਿਨ ਪਹਿਲਾਂ, ਇਲੈਕਸ਼ਨ ਹੋਣ ਤੋਂ ਤਿੰਨ ਦਿਨ ਪਹਿਲਾਂ ਗਲਤ ਤਰੀਕੇ ਅਪਣਾਏ ਔਰ ਸਰਕਾਰੀ ਤੰਤਰ ਦਾ ਪੂਰੀ ਤਰ੍ਹਾਂ ਇਸਤੇਮਾਲ ਕਰਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਵੱਧ ਵੋਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਸੰਕਲਪ ਹਮੇਸ਼ਾ, ਉਹ ਮੈਂ ਫੇਰ ਦੁਹਰਾਉਣਾ ਕਿ ਸਾਡਾ ਜਿਹੜਾ ਸੰਕਲਪ ਹੈ ਉਹ ਨਵਾਂ Punjab ਬਣਾਉਣ ਦਾ ਹੈ। ਨਵਾਂ Punjab ਭਾਜਪਾ ਦੇ ਨਾਲ ਇਹ ਸੰਕਲਪ ਸਾਡਾ ਜਾਰੀ ਰਹੇਗਾ। ਅਸੀਂ Punjab ਦੀ ਤਰੱਕੀ ਵਾਸਤੇ, Punjab ਦੀ ਖੁਸ਼ਹਾਲੀ ਵਾਸਤੇ ਔਰ ਖਾਸ ਕਰਕੇ ਲੁਧਿਆਣਾ, ਹੁਣ ਮੈਨੂੰ ਲੁਧਿਆਣਾ ਪੱਛਮੀ ਤੋਂ ਪਾਰਟੀ ਵੱਲੋਂ ਕੈਂਡੀਡੇਟ ਬਣਾਇਆ ਗਿਆ ਸੀ ਔਰ ਅਗਲੇ ਡੇਢ ਸਾਲ ਮੈਂ ਲਗਾਤਾਰ ਲੁਧਿਆਣਾ ਪੱਛਮੀ ਵਾਸਤੇ ਜੋ ਜੋ ਵੀ ਕਰ ਸਕਦਾ, ਇੱਥੇ ਦੇ ਬਸ਼ਿੰਦਿਆਂ ਵਾਸਤੇ ਜੋ ਜੋ ਵੀ ਕਰ ਸਕਦਾ, ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਊਂਗਾ। ਸਾਨੂੰ ਤੇਈ ਪਰਸੈਂਟ ਦੇ ਕਰੀਬ ਕਰੀਬ ਵੋਟ ਮਿਲਿਆ, ਜੋ ਕਿ ਦੋ ਹਜ਼ਾਰ ਬਾਈ ਦੇ ਬਿਲਕੁਲ ਲਗਭਗ ਬਰਾਬਰ ਹੈ। ਮੈਂ ਸਮਝਦਾ ਕਿ ਲੋਕ ਸਾਡੇ ਨਾਲੋਂ ਪਹਿਲਾਂ ਇਹਦੇ 'ਚ ਜੁੜੇ ਆ, ਲੋਕ ਸਾਡੇ ਨਾਲ ਘਟੇ ਨਹੀਂ ਹੈਗੇ। ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਸੀਗਾ। ਸਰਕਾਰ ਨੇ ਕਈ ਤਰ੍ਹਾਂ ਦੇ ਹਥਕੰਡੇ ਵਰਤੇ ਆ, ਸਰਕਾਰ ਨੇ ਆਪਣਾ ਤੰਤਰ ਪ੍ਰਯੋਗ ਕੀਤਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕਾਵਾਂ ਜਿਹੜੀਆਂ ਅਗਲੇ ਦੋ ਚਾਰ ਦਿਨ ਦੇ ਵਿੱਚ ਉਜਾਗਰ ਹੋਣਗੀਆਂ ਕਿ ਕਿਉਂ ਕਈ ਬੂਥਾਂ ਦੇ ਵਿੱਚ ਪੋਲ ਪਰਸੈਂਟੇਜ ਕਿਉਂ ਘਟਿਆ, ਕਈਆਂ ਦੇ ਵਿੱਚ ਪੋਲ ਪਰਸੈਂਟੇਜ ਪੈਂਹਠ ਤੋਂ ਸੱਤਰ ਪਰਸੈਂਟ ਕਿਉਂ ਹੋਇਆ। ਇਹ ਸਾਰੀਆਂ ਚੀਜ਼ਾਂ ਐਨਾਲਿਸਿਸ ਕਰਾਂਗੇ, ਫਿਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਈ ਇਹ ਸਭ ਚੀਜ਼ਾਂ ਦਾ ਕਾਰਨ ਕੀ ਰਿਹਾ ਹੈਗਾ, ਕਿਉਂਕਿ ਜ਼ਿਆਦਾ ਉਹਨਾਂ ਪੋਲਿੰਗ ਜਿੱਥੇ ਬਹੁਤ ਜ਼ਿਆਦਾ ਐਕਸਟਰੀਮ ਪੋਲ ਹੋਇਆ, ਉਹਨਾਂ ਇਲਾਕਿਆਂ ਦੇ ਅੰਦਰ ਸਰਕਾਰ ਨੂੰ ਕਾਮਯਾਬੀ ਮਿਲੀ ਹੈ। ਸੋ ਇਹ ਵਿਚਾਰ ਕਰਨ ਵਾਲੀ ਗੱਲ ਹੈ, ਇਹ 'ਤੇ ਜ਼ਰੂਰ ਵਿਚਾਰ ਕਰਾਂਗੇ, ਇਹਦੇ 'ਤੇ ਜ਼ਰੂਰ ਐਨਾਲਿਸਿਸ ਵੀ ਕਰਾਂਗੇ ਕਿ ਇਹਨਾਂ ਬੂਥਾਂ 'ਤੇ ਕੀ ਐਸੀ ਗੱਲ ਹੋਈ ਕਿ ਕੁਝ ਬੂਥਾਂ 'ਤੇ ਤਾਂ ਪੈਂਤੀ ਪਰਸੈਂਟ ਤੱਕ ਪੋਲਿੰਗ ਰਹੀ, ਐਵਰੇਜ ਚਾਹੇ ਇਕਵੰਜਾ ਪਰਸੈਂਟ ਰਹੀ, ਪਰ ਕੁਝ ਬੂਥਾਂ ਦੇ ਉੱਪਰ ਛਿਆਹਠ ਸੱਤਰ ਪਰਸੈਂਟ ਤੱਕ ਔਰ ਇੱਕ ਬੂਥ ਦੇ ਉੱਪਰ ਤਾਂ ਚਾਰ ਸੌ ਪੈਂਹਠ ਵੋਟ ਪੋਲ ਹੋਏ, ਜਿਹਦੇ ਵਿੱਚੋਂ ਚਾਰ ਸੌ ਦਸ ਬਾਰਾਂ ਵੋਟ ਇਕੱਲੇ ਝਾੜੂ ਨੂੰ ਮਿਲੇ ਹੈਗੇ। ਸੋ ਇਹ ਸਭ ਚੀਜ਼ਾਂ ਸ਼ੰਕਾਵਾਂ ਵੀ ਪੈਦਾ ਕਰਦਾ, ਪਰ ਕੋਈ ਗੱਲ ਨਹੀਂ, ਹੁਣ ਇਲੈਕਸ਼ਨ ਹੋ ਚੁੱਕਿਆ, ਫਤਵਾ ਆ ਗਿਆ, ਅਸੀਂ ਤਾਂ ਇਹਨੂੰ ਪਬਲਿਕ ਦਾ ਫਤਵਾ ਮੰਨਾਂਗੇ।
ਆਪਣੀ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਕੋਸ਼ਿਸ਼ ਬਹੁਤ ਕੀਤੀ ਹੈ, ਜਿੰਨੀ ਸਮਝਾ ਸਕੇ ਹੈ ਸੰਤੁਸ਼ਟੀ ਹੈ। ਆਉਣ ਵਾਲੇ ਸਮੇਂ 'ਚ ਹੋਰ ਅੱਛੇ ਢੰਗ ਨਾਲ ਸਮਝਾਵਾਂਗੇ ਔਰ ਪੂਰੀ ਪਾਰਟੀ, ਪੂਰੀ ਕਾਰਜਕਰਤਾ ਨੇ ਜਿੰਨੀ ਮਿਹਨਤ ਕੀਤੀ ਹੈ ਇਸ ਇਲੈਕਸ਼ਨ ਦੇ ਅੰਦਰ, ਉਹਨੂੰ ਹੋਰ ਮਿਹਨਤ ਕਰਕੇ ਸਾਡਾ ਇੱਕੋ ਹੀ ਟਾਰਗੇਟ ਹੈ ਕਿ Punjab ਨੂੰ ਇੱਕ ਐਸੇ ਜੰਜਾਲ ਚੋਂ ਕੱਢ ਕੇ ਖੁਸ਼ਹਾਲੀ ਵੱਲ ਲੈ ਕੇ ਜਾਣ ਦਾ ਟਾਰਗੇਟ ਹੈ, ਉਸ 'ਤੇ ਹਮੇਸ਼ਾ ਕੰਮ ਕਰਦੇ ਰਹਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਅਗਲਾ ਟਾਰਗੇਟ ਸਾਡਾ ਦੋ ਹਜ਼ਾਰ ਸਤਾਈ ਹੈ। ਪੂਰੀ ਪਾਰਟੀ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਅੱਛਾ ਪ੍ਰਦਰਸ਼ਨ ਕਰਦੇ ਹੋਏ Punjab ਦੇ ਵਿੱਚ ਡਬਲ ਇੰਜਨ ਸਰਕਾਰ ਬਣਾਏਗੀ। ਇਹ ਸਾਡਾ ਸੰਕਲਪ ਚੱਲਦਾ ਰਹੇ। ਧੰਨਵਾਦ। ਇੰਨੀ ਗੱਲ ਕਹਿਣੀ ਹੈ, ਤੁਹਾਡਾ ਕੋਈ ਪ੍ਰਸ਼ਨ ਹੈ?
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ
ਜੀਵਨ ਜੀ, ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਲੋਕ ਸਮਝ ਗਏ, ਭਾਜਪਾ ਕਦ ਸਮਝੇਗੀ? ਕਿਉਂਕਿ ਜਲੰਧਰ ਬਾਈਪੋਲ ਜਦ ਲੋਕ ਸਭਾ ਦੀ ਹੋਈ ਸੀ, ਉਸ ਦੌਰਾਨ ਵੀ ਇਹ ਕਿਹਾ ਗਿਆ ਸੀਗਾ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਂਦੇ ਤਾਂ ਜਿੱਤ ਸਕਦੇ ਸੀਗੇ। ਅੱਜ ਵੀ ਇਹੀ ਗੱਲਾਂ ਚਰਚਾ ਹੋ ਰਹੀਆਂ ਨੇ। ਇਹ ਪਾਰਟੀਆਂ ਕਿਉਂ ਨਹੀਂ ਸਮਝ ਪਾ ਰਹੀਆਂ ਕਿ ਲੋਕ ਇਕੱਠਾ ਦੇਖਣਾ ਚਾਹੁੰਦੇ ਨੇ?
ਦੇਖੋ ਭਾਈ ਸਾਹਿਬ, ਇਸ ਤਰ੍ਹਾਂ ਹੈਗਾ ਕਿ ਦੋ ਪਾਰਟੀਆਂ ਦਾ ਅਲਾਈਅੰਸ ਹੋਣਾ ਇਹ ਕਿਸੇ ਮਸੌਦੇ ਤੇ ਹੁੰਦਾ ਹੁੰਦਾ ਔਰ ਇਹ ਇਸ ਤਰ੍ਹਾਂ ਨਹੀਂ ਕਿ ਤੁਸੀਂ ਮੈਨੂੰ ਸਵਾਲ ਕਰਤਾ ਤੇ ਅਲਾਈਅੰਸ ਹੋ ਜਾਣਾ। ਇਸ ਕਰਕੇ ਜਦੋਂ ਅਲਾਈਅੰਸ ਹੋਇਆ ਸੀਗਾ, ਉਸ ਸਮੇਂ ਪ੍ਰਸਥਿਤੀਆਂ ਉਸ ਤਰ੍ਹਾਂ ਦੀਆਂ ਸੀ। ਅਗਲੇ ਸਮੇਂ 'ਚ ਜਦੋਂ ਕੋਈ ਅਲਾਈਅੰਸ ਹੋਣਾ, ਇਹ ਉੱਪਰਲੀ ਹਾਈ ਕਮਾਂਡ ਦੀਆਂ ਗੱਲਾਂ ਨੇ। ਕਈ ਚੀਜ਼ਾਂ ਪਾਰਟੀਆਂ ਐਨਾਲਿਸਿਸ ਕਰਦੀਆਂ, ਅਕਾਲੀ ਦਲ ਵੀ ਐਨਾਲਿਸਿਸ ਕਰਦਾ ਹੋਊਗਾ, ਅਸੀਂ ਵੀ ਐਨਾਲਿਸਿਸ ਕਰਾਂਗੇ, ਸਾਡੀ ਹਾਈ ਕਮਾਂਡ ਵੀ ਕਰੇਗੀ।
ਗੁਪਤਾ ਜੀ, ਰਾਜਨੀਤਿਕ ਜ਼ਰੂਰਤ ਸਮਝਦੇ ਹੋ ਇਸ ਸਮੇਂ ਕਿ ਜੇ ਦੋਨਾਂ ਦੇ ਵੋਟ ਬੈਂਕ ਜੋੜ ਲਿਆ ਜਾਵੇ ਤਾਂ ਕਾਂਗਰਸ ਪਾਰਟੀ ਤੋਂ ਅੱਪ ਜਾਂਦਾ ਹੈਗਾ?
ਤੁਸੀਂ ਡਬਲ ਇੰਜਨ ਦਾ ਵੀ ਜ਼ਿਕਰ ਕਰ ਰਹੇ ਹੋ, ਲੱਗਦਾ ਕਿ ਇਕੱਠਿਆਂ ਡਬਲ ਇੰਜਨ ਦੀ ਸਰਕਾਰ ਬਣ ਸਕਦੀ?
ਨਹੀਂ, ਦੇਖੋ, ਡਬਲ ਇੰਜਨ ਦਾ ਮੈਂ ਇਸ ਕਰਕੇ ਜ਼ਿਕਰ ਬਾਰ-ਬਾਰ ਕਰ ਰਿਹਾ, ਬੜਾ ਕਲੀਅਰ ਹੈ ਕਿ ਜਿੱਥੇ ਜਿਨ੍ਹਾਂ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹ ਸੂਬੇ ਬਹੁਤ ਤਰੱਕੀ ਕਰ ਰਹੇ ਨੇ। ਇਸ ਕਰਕੇ ਕੁਝ ਲੋਕਾਂ ਨੂੰ ਇਹ ਗੱਲ ਸਮਝ ਆਈ ਹੈ, ਥੋੜ੍ਹਿਆਂ ਨੂੰ ਰਹਿੰਦੀ ਹੈ। ਪੰਜ ਸੱਤ ਪਰਸੈਂਟ ਵੋਟਰ ਹੈ ਇਸ ਕੌਂਸਟੀਚੁਐਂਸੀ 'ਚ, ਦਸ ਪਰਸੈਂਟ ਵੋਟਰ ਕਹਿ ਲਓ, ਜਦੋਂ ਸਮਝਾ ਲਾਂਗੇ ਤੇ ਕਾਮਯਾਬੀ ਮਿਲ ਜਾਏਗੀ। ਇੰਨੀ ਉਹ ਗੱਲ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਇਹੀ ਪੰਜ ਪਰਸੈਂਟ ਸੱਤ ਪਰਸੈਂਟ ਵੋਟਰ ਉੱਧਰੋਂ ਸ਼ਿਫਟ ਹੋ ਕੇ ਇੱਧਰ ਪੈ ਜਾਂਦਾ ਤੇ ਜਾਣ ਤਾਂ ਗੱਲ ਤਾਂ ਪਝੱਤਰ ਸੌ ਵੋਟਰ ਦੀ ਹੈ। ਜੇ ਮੈਂ ਗੱਲ ਕਰਾਂ, ਜੇ ਪਝੱਤਰ ਸੌ ਵੋਟਰ ਝਾੜੂ ਦਾ ਖਿਸਕ ਕੇ ਇੱਧਰ ਪੈ ਜਾਂਦਾ ਤੇ ਬੀਜੇਪੀ ਜਿੱਤ ਜਾਂਦੀ। ਇੱਕ ਗੱਲ ਕਰਨ ਵਾਲੀ ਹੈਗੀ ਹੈ। ਸੋ ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੋਕ ਸਮਝਦੇ ਹੈ। ਸਰਕਾਰ ਦਾ ਪ੍ਰੈਸ਼ਰ ਬੜਾ ਹੁੰਦਾ, ਸਰਕਾਰ ਲੜ ਰਹੀ ਸੀ ਇਲੈਕਸ਼ਨ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਕਈ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਜੀ ਨੂੰ ਕਹਿਣੀਆਂ ਪਈਆਂ ਕਿ ਜੀ ਤੁਸੀਂ ਇਹਨਾਂ ਨੂੰ ਜਿਤਾਓ, ਮੈਂ ਮੰਤਰੀ ਬਣਾ ਦੂੰਗਾ, ਜੇ ਤੁਸੀਂ ਇਹਨਾਂ ਨੂੰ ਨਾ ਜਿਤਾਇਆ ਤੁਹਾਡੇ ਕੰਮ ਨਹੀਂ ਹੋਣੇ, ਦਬਕਾ ਵੀ ਮਾਰਿਆ। ਹੁਣ ਇਹਨਾਂ ਗੱਲਾਂ ਤੋਂ ਆਪਾਂ ਆਈਡੀਆ ਲਗਾਈਏ ਨਾ ਕਿ ਇਹ ਵਪਾਰੀਆਂ ਦੀ ਕੌਂਸਟੀਚੁਐਂਸੀ ਹੈ, ਕਈ ਵਿਚਾਰੇ ਡਰ ਵੀ ਜਾਂਦੇ ਨੇ।
ਅੱਛਾ,
ਲੱਗਦਾ ਤੁਹਾਨੂੰ ਸਮਾਂ ਘੱਟ ਮਿਲਿਆ ਪ੍ਰਚਾਰ ਲਈ?
ਨਹੀਂ, ਬਿਲਕੁਲ, ਮੈਂ ਤਾਂ ਕਹਿ ਹੀ ਰਿਹਾ ਕਿ ਬਾਰਾਂ ਦਿਨ ਨਾ ਕਾਫੀ ਸੀਗੇ। ਮੈਂ ਬਹੁਤ ਲੋਕਾਂ ਕੋਲ ਜਾਣਾ ਚਾਹੁੰਦਾ ਸੀ, ਨਹੀਂ ਜਾ ਸਕਿਆ। ਬਹੁਤ ਲੋਕਾਂ ਦੀ ਨਾਰਾਜ਼ਗੀ ਸੀ ਕਿ ਸਾਡੇ ਕੋਲ ਭਾਜਪਾ ਦੇ ਕੈਂਡੀਡੇਟ ਨਹੀਂ ਆਏ। ਉਹ ਵੋਟ ਹੋ ਸਕਦਾ ਵੋਟ ਨਾ ਪਾਉਣ ਨਿਕਲੇ ਹੋਣ, ਇਸ ਕਰਕੇ ਕਿਸੇ ਹੋਰ ਪਾਰਟੀ ਨੂੰ ਨਾ ਪਾਉਣਾ ਚਾਹੁੰਦੇ ਹੋਣ ਤੇ ਬੀਜੇਪੀ ਗਈ ਨਹੀਂ ਤੇ ਬੀਜੇਪੀ ਨੂੰ ਨਾ ਪਾਇਆ ਹੋਵੇ, ਐਸਾ ਵੀ ਹੋ ਸਕਦਾ।
ਤੁਸੀਂ ਤੁਸੀਂ ਮੰਨਦੇ ਹੋ ਕਿ ਟਿਕਟ ਨੂੰ ਲੇਟ ਕਰਨਾ, ਅਨਾਉਂਸ ਕਰਨਾ ਵੀ ਕਿਤੇ ਜ਼ਿੰਮੇਦਾਰ ਪੂਰਾ ਪੂਰਾ ਹੈਗਾ?
ਦੇਖੋ, ਐਸਾ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਸਾਡੀ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ, ਉਸ ਸਮੇਂ ਤਾਜ਼ਾ ਤਾਜ਼ਾ ਆਪਰੇਸ਼ਨ ਸਿੰਦੂਰ ਹੋ ਕੇ ਹਟਿਆ ਸੀ। ਦੇਸ਼ ਦੇ ਹਾਲਾਤ ਜਿਹੜੇ ਸੀਗੇ, ਉਹ ਜਿਹੜਾ ਸਾਡਾ ਦੂਸਰਾ ਦੁਸ਼ਮਣ ਮੁਲਕ ਹੈ, ਉਹ ਇੱਕ ਤਰ੍ਹਾਂ ਦਾ ਆਪਣੀ ਯੋਜਨਾਬੰਦੀ ਕਰ ਰਿਹਾ ਸੀ ਔਰ ਸਾਡੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ ਉਧਰ ਕਿਤੇ ਨਾ ਕਿਤੇ ਉਲਝੀ ਹੋਈ ਸੀ। ਇਹ ਇੱਕ ਕਾਰਨ ਰਿਹਾ ਹੈਗਾ, ਮੈਂ ਉਸ ਗੱਲ ਨੂੰ ਮੰਨਦਾ, ਪਰ ਮੈਨੂੰ ਟਾਈਮ ਘੱਟ ਮਿਲਿਆ ਤਾਂ ਤੁਹਾਨੂੰ ਵੀ ਪਤਾ ਬਾਰਾਂ ਤੇਰਾਂ ਦਿਨ 'ਚ ਕੈਂਡੀਡੇਟ ਕਿੱਥੇ ਕਿੱਥੇ ਜਾ ਸਕਦਾ। ਇੱਕ ਵਾਰਡ ਨੂੰ ਇੱਕ ਦਿਨ ਵੀ ਨਾ ਮਿਲਿਆ, ਸਤਾਰਾਂ ਵਾਰਡ ਨੇ ਤੇ ਦੋ ਨੂੰ ਮੈਂ ਪੇਪਰ ਫਾਈਲ ਕੀਤੇ ਆ ਜੀ, ਤਿੰਨ ਤੋਂ ਲੈ ਕੇ ਸਤਾਰਾਂ ਨੂੰ ਪ੍ਰਚਾਰ ਬੰਦ ਹੋ ਗਿਆ। ਸੋ ਚੌਦਾਂ ਦਿਨ ਦੇ ਵਿੱਚ ਕਿੱਥੇ, ਤੇਰਾਂ ਦਿਨ ਹੀ ਰਹਿ ਗਏ ਵਿੱਚ, ਤੋ ਤੇਰਾਂ ਦਿਨ 'ਚ ਕਿੱਥੇ ਬੰਦਾ ਸਤਾਰਾਂ ਵਾਰਡਾਂ ਨੂੰ ਕਵਰ ਨਹੀਂ ਕਰ ਸਕਦਾ।
ਗੁਪਤਾ ਜੀ, ਡਿਊਰਿੰਗ ਇਲੈਕਸ਼ਨ ਦੋ ਤਿੰਨ ਫੈਸਲੇ ਹੋਏ ਨੇ, ਜਿਵੇਂ ਕਿ ਚੌਵੀ ਹਜ਼ਾਰ ਏਕੜ ਦਾ ਰੌਲਾ ਪੈਂਦਾ ਸੀ, ਉਸ ਤੋਂ ਬਾਅਦ ਬੀਤੇ ਦਿਨ ਮੁੱਖ ਮੰਤਰੀ ਸਾਹਿਬ ਤੋਂ ਕੁਝ ਡਿਵੈਲਪਮੈਂਟ ਅਥਾਰਟੀਜ਼ ਦੇ ਜਿਹੜੇ ਵਾਪਸ ਲੈ ਲਏ ਜਾਂ ਉਹਨਾਂ ਨੇ ਕਰਤੇ, ਉਹਦਾ ਵੀ ਰੌਲਾ ਪੈਂਦਾ ਵਾ। ਲੋਕਾਂ ਨੂੰ ਉਮੀਦ ਸੀ ਵੀ ਸ਼ਾਇਦ ਸਰਕਾਰ ਦੇ ਉਲਟ ਫਤਵਾ ਆਏਗਾ, ਸਰਕਾਰ ਦੇ ਹੱਕ 'ਚ ਫਤਵਾ ਆਇਆ ਕਿ ਭਾਰਤੀ ਜਨਤਾ ਪਾਰਟੀ ਲੜਾਈ ਲੜੇਗੀ ਅੱਗੇ ਲੋਕਾਂ ਦੇ ਹੱਕ 'ਚ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਹਾਂ, ਇਹ ਸਰਕਾਰ ਦੇ ਹੱਕ 'ਚ ਫਤਵਾ ਨਹੀਂ ਹੈਗਾ।
ਹੂੰ।
ਇਹ ਸਰਕਾਰ ਨੇ ਇਲੈਕਸ਼ਨ ਲੜਿਆ ਤੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਵੀ ਸਮਝਦੇ ਹੋ, ਮੈਂ ਇੱਥੋਂ ਤੁਹਾਡੇ ਸਾਹਮਣੇ ਕੁਝ ਉਹਦੇ ਵਿੱਚ ਕਹਿਣਾ ਨਹੀਂ ਚਾਹੁੰਦਾ, ਪਰ ਕਈ ਚੀਜ਼ਾਂ ਤੁਸੀਂ ਵੀ ਸਮਝਦੇ ਹੋ। ਜਿਸ ਢੰਗ ਨਾਲ ਦੋ ਤਿੰਨ ਦਿਨ ਦੇ ਪਹਿਲਾਂ ਦੇ ਹਾਲਾਤ ਸੀ ਲੁਧਿਆਣੇ ਦੇ, ਇਸ ਵਿਧਾਨ ਸਭਾ ਦੇ ਅੰਦਰ ਜਗ੍ਹਾ ਜਗ੍ਹਾ ਟਰੱਕ ਫੜੇ ਗਏ, ਜਗ੍ਹਾ ਜਗ੍ਹਾ ਰਾਸ਼ਨ ਫੜਿਆ ਗਿਆ, ਸ਼ਰਾਬ ਫੜੀ ਗਈ, ਉਹ ਤੋਂ ਸਮਝ ਆਉਂਦੀ ਹੈ ਕਿ ਇੱਕ ਜਿਹੜਾ ਵਰਗ ਸੀਗਾ ਉਹਨੂੰ ਕਿਸੇ ਨਾ ਕਿਤੇ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਔਰ ਇਹ ਮੈਂ ਤੁਹਾਨੂੰ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਲਾਈਨ ਅਪ ਕਰੋ ਇਸ ਗੱਲ ਨੂੰ ਕਿ ਕੁਝ ਬੂਥਾਂ ਦੇ ਉੱਪਰ ਜਿੱਥੇ ਪੋਲਿੰਗ ਪਰਸੈਂਟੇਜ ਬਹੁਤ ਜ਼ਿਆਦਾ ਹੋਈ ਹੈ ਔਰ ਉਹਨਾਂ ਦੇ ਵਿੱਚ ਝਾੜੂ ਜਿੱਤਿਆ, ਸਰਕਾਰ ਜਿੱਤੀ ਹੈ ਉੱਥੇ, ਉਹਦੇ 'ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੇਖੋ, ਆਪਾਂ ਸਭ ਪੰਜਾਬੀ ਹਾਂ, ਤੁਸੀਂ ਵੀ ਸਭ ਚੌਥਾ ਸਤੰਭ ਹੈ ਲੋਕਤੰਤਰ ਦਾ, ਤੁਸੀਂ ਇਹਦੇ 'ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਦੇਖੋ, ਸਾਨੂੰ ਬਹੁਤ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ। ਬਾਰਾਂ ਦਿਨ ਤੇਰਾਂ ਦਿਨ ਦੇ ਅੰਦਰ ਜੇ ਮੈਨੂੰ ਵੀਹ ਹਜ਼ਾਰ ਵੋਟ ਮਿਲੀ ਹੈ ਤੇ ਕੋਈ ਛੋਟੀ ਗੱਲ ਨਹੀਂ ਹੈਗੀ ਪਾਰਟੀ ਨੂੰ। ਇਹ ਪਾਰਟੀ ਦੀਆਂ ਗੱਲਾਂ ਤੇ ਅੱਜ ਲੋਕ ਪਾਰਟ ਮੋਦੀ ਜੀ ਨਾਲ ਚੱਲਣਾ ਚਾਹੁੰਦੇ ਆ, ਇਸ ਇਲਾਕੇ ਦੇ ਲੋਕ ਮੋਦੀ ਜੀ ਨੂੰ ਪਿਆਰ ਕਰਦੇ ਆ, ਪਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਰਕਾਰੀ ਤੰਤਰ ਨੇ ਇਸਤੇਮਾਲ ਕਰਕੇ ਕਿਤੇ ਨਾ ਕਿਤੇ ਸਾਨੂੰ ਸਨੱਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੀਜੇਪੀ ਨੂੰ ਸਨੱਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੁੜ ਕੇ ਮੀਡੀਆ ਦੇ ਸਾਹਮਣੇ ਉਹਨਾਂ ਦੇ ਲੀਡਰ ਆ ਕੇ ਕਹਿ ਰਹੇ ਨੇ ਕਿ ਜੀ ਬੀਜੇਪੀ ਦੀਆਂ ਨੀਤੀਆਂ ਇਹ ਹੋ ਗਈਆਂ, ਬੀਜੇਪੀ ਦੀਆਂ ਨੀਤੀਆਂ ਉਹ ਹੋ ਗਈਆਂ। ਪੂਰੇ ਦੇਸ਼ 'ਚ ਮੰਨੀਆਂ ਜਾਂਦੀਆਂ। ਜਿਨ੍ਹਾਂ ਨੂੰ ਦਿੱਲੀ 'ਚੋਂ ਲਤਾੜ ਕੇ ਭੇਜਤਾ, ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣ ਦਾ ਸੁਪਨਾ ਦੇਖ ਰਹੇ ਨੇ ਉਹ। ਦਿੱਲੀ 'ਚੋਂ ਤਾਂ ਲਤਾੜਤਾ, ਤੁਸੀਂ ਦਸ ਸਾਲ ਦਿੱਲੀ ਦਾ ਜੋ ਹਾਲ ਕਰਕੇ ਦੇਖਿਆ, ਇੱਥੇ ਜੋ ਜਿਸ ਢੰਗ ਨਾਲ ਜੋ ਰਾਹ ਰਾਹ ਬਣਾਏ ਗਏ, ਲਾਲਚ ਦਿੱਤੇ ਗਏ, ਮੰਤਰੀ ਬਣਾਉਣ ਦੀ ਗੱਲ ਕਹੀ ਗਈ, ਅਗਰ ਤੁਸੀਂ ਸਾਡਾ ਕੈਂਡੀਡੇਟ ਨਾ ਜਿਤਾਇਆ ਤੇ ਕੰਮ ਨਹੀਂ ਹੋਣੇ, ਇਹ ਗੱਲਾਂ ਕਹੀਆਂ ਗਈਆਂ। ਉਹਨਾਂ ਗੱਲਾਂ ਤੋਂ ਮਤਲਬ ਸਮਝਣਾ ਚਾਹੀਦਾ। ਲੋਕ ਕਿਤੇ ਨਾ ਕਿਤੇ ਡੇਢ ਸਾਲ ਸਵਾ ਸਾਲ ਸਰਕਾਰ ਦਾ ਪਿਆ, ਲੋਕ ਕਿਤੇ ਨਾ ਕਿਤੇ ਉਹ ਤੋਂ ਸਨੱਬ ਹੁੰਦੇ ਨੇ, ਘਬਰਾਉਂਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਇੱਕ ਵਰਗ ਨੂੰ ਉਹਨਾਂ ਨੇ ਭਰਮਾ ਕੇ ਔਰ ਦੂਸਰੇ ਵਰਗ ਨੂੰ ਡਰਾ ਕੇ ਇਹ ਵੋਟ ਲਿੱਤਾ ਹੈਗਾ।
ਰਵਨੀਤ ਬਿੱਟੂ ਜੀ ਇਸ ਹਾਰ ਦੀ ਸਲਮ ਏਰੀਆ ਦੇ ਇੱਕ ਮਿੰਟ
ਜੀਵਨ ਜੀ, ਇੱਕ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਵੇਂ
ਆਪਣੇ ਸਿਰ ਲੈਂਦੇ ਅੱਜ ਬਿਆਨ ਦਿੱਤਾ ਗਿਆ ਬਿੱਟੂ ਜੀ ਵੱਲੋਂ।
ਯਾਰ।
ਹਾਂਜੀ,
ਇਸ ਰਵਨੀਤ ਬਿੱਟੂ ਜੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਵਾ ਕਿ ਇਸ ਚੋਣ ਦੀ ਹਾਰ ਦਾ ਜ਼ਿੰਮਾ ਮੈਂ ਆਪਣੇ ਸਿਰ ਲੈਂਦਾ।
ਨਹੀਂ ਦੇਖੋ, ਚਲੋ ਉਹਨਾਂ ਦੇ ਬਿਆਨ ਦੀ ਗੱਲ ਉਹਨਾਂ ਨਾਲ ਕਹਿ ਸਕਦੇ ਹਾਂ। ਪੂਰੀ ਪਾਰਟੀ ਨੇ ਬੜੀ ਦਮ ਨਾਲ ਇਲੈਕਸ਼ਨ ਲੜਿਆ ਹੈਗਾ, ਸਾਡੇ ਇੱਕ ਇੱਕ ਕਾਰਜਕਰਤਾ ਨੇ ਜਾਨ ਲੜਾਤੀ ਹੈਗੀ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਪਾਰਟੀ ਦੇ ਸਭ ਕਾਰਜਕਰਤਾ ਨੇ ਜਦੋਂ ਜਾਨ ਲੜਾ ਕੇ ਇਲੈਕਸ਼ਨ ਲੜਿਆ ਹੋਵੇ ਨਾ, ਅਸੀਂ ਤਾਂ ਕਹਿ ਨਹੀਂ ਰਹੇ ਕਿ ਫਲਾਣੇ ਨੇ ਵਿਕਟਰੀ ਬਣਾਤੀ ਤੇ ਢਿਮਕੇ ਨੇ ਫਲਾਣਾ ਕਰਤਾ, ਠੀਕ ਹੈ ਨਾ। ਮੈਂ ਤਾਂ ਪੂਰੇ ਇਲੈਕਸ਼ਨ ਦਾ ਤੁਸੀਂ ਦੇਖੋ ਨਾ, ਤੁਸੀਂ ਹੁਣ ਵੀ ਸਿਨੈਰੀਓ ਦੇਖੋ, ਸਾਡੀ ਪਾਰਟੀ ਇਕਜੁੱਟ ਹੋ ਕੇ ਲੜੀ ਹੈ ਔਰ ਸਾਡੀ ਪਾਰਟੀ ਹੀ ਹੈ ਜਿਹੜਾ ਲੋਕਾਂ 'ਚ ਵਿਸ਼ਵਾਸ ਪੈਦਾ ਕਰ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਹੈ।
ਤੁਸੀਂ ਕਹਿ ਰਹੇ ਹੋ ਮਤਲਬ ਫੇਰ ਇਲੈਕਸ਼ਨ ਨਹੀਂ ਹੋਏ ਇੱਕ ਤਰ੍ਹਾਂ ਦਾ?
ਦੇਖੋ, ਤੁਸੀਂ ਇਹਦਾ ਐਨਾਲਿਸਿਸ ਕਰੋ, ਮੈਂ ਤਾਂ ਤੁਹਾਡੇ ਪਾਲੇ 'ਚ ਗੇਂਦ ਸਿੱਟੀ ਹੈ, ਐਨਾਲਿਸਿਸ ਤੁਸੀਂ ਕਰੋ, ਤੁਸੀਂ ਵੀ ਲੋਕਤੰਤਰ ਦਾ ਚੌਥਾ ਸਤੰਭ ਹੋ ਨਾ, ਤੁਸੀਂ ਇਹਨੂੰ ਐਨਾਲਿਸਿਸ ਕਰੋ। ਅਜੇ ਮੇਰੇ ਕੋਲ ਪੂਰੀ ਤਰ੍ਹਾਂ ਅੰਕੜੇ ਨਹੀਂ ਆਏ, ਜਦੋਂ ਬੂਥ ਵਾਈਜ਼ ਅੰਕੜੇ ਆ ਜਾਣਗੇ ਫਿਰ ਹੋ ਸਕਦਾ ਮੈਂ ਤੁਹਾਡੇ ਨਾਲ ਬੈਠ ਕੇ ਰੂਬਰੂ ਹੋਵਾਂ, ਪੂਰੀ ਗੱਲ ਕਰਾਂ। ਮੈਂ
ਜੀਵਨ ਜੀ ਜੀ ਤੁਸੀਂ ਜਿਸ ਤਰ੍ਹਾਂ ਕਿਹਾ ਕਿ
ਜਦੋਂ ਜਦੋਂ ਇਹ ਹਾਰਦੇ ਨੇ, ਜਦੋਂ ਇਹ ਹਾਰਦੇ ਨੇ ਉਦੋਂ ਈ ਵੀ ਐਮ ਦਾ ਕਸੂਰ ਕੱਢ ਦਿੰਦੇ ਨੇ। ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿ ਰਿਹਾ, ਮੈਂ ਤਾਂ ਤੁਹਾਨੂੰ ਫੈਕਟ ਦੱਸ ਰਿਹਾ ਕਿ ਦੋ ਤਿੰਨ ਦਿਨ ਪਹਿਲਾਂ ਜਿਸ ਢੰਗ ਨਾਲ ਇਸ ਇਲਾਕੇ ਦੇ ਅੰਦਰ ਟਰੱਕ ਫੜੇ ਗਏ ਰਾਸ਼ਨ ਦੇ, ਸ਼ਰਾਬ ਫੜੀ ਗਈ, ਪੈਸੇ ਦਾ ਦੁਰਉਪਯੋਗ ਕੀਤਾ ਗਿਆ, ਇੱਕ ਵਰਗ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਫਿਰ ਕੁਝ ਬੂਥ, ਮੈਂ ਤਾਂ ਤੁਸੀਂ ਦੇਖ ਲਓ, ਕੱਢ ਕੇ ਦੇਖ ਲਿਓ ਕਿ ਜਿਨ੍ਹਾਂ ਬੂਥਾਂ 'ਤੇ ਪੋਲਿੰਗ ਪਰਸੈਂਟੇਜ ਜ਼ਿਆਦਾ ਹੋਇਆ ਉਹਨਾਂ ਬੂਥਾਂ 'ਤੇ ਝਾੜੂ ਨੂੰ ਵੋਟ ਜ਼ਿਆਦਾ ਮਿਲ ਮਿਲ ਰਿਹਾ। ਇਹ 'ਤੇ ਤੇ ਵਿਚਾਰ ਕਰਨ ਦੀ ਲੋੜ ਹੈ। ਤੁਸੀਂ ਐਨਾਲਿਸਿਸ ਕਰੋ ਉਹਨਾਂ ਨੂੰ ਚੀਜ਼ਾਂ ਨੂੰ ਸਾਰੀਆਂ ਨੂੰ, ਨਹੀਂ ਤਾਂ ਮੈਂ ਐਨਾਲਿਸਿਸ ਕਰੂੰਗਾ, ਸਾਡੀ ਟੀਮ ਪਾਰਟੀ ਦੀ ਕਰੇਗੀ ਬੈਠ ਕੇ, ਕਦੇ ਮੌਕਾ ਲੱਗਿਆ ਤਾਂ ਫਿਰ ਬੈਠ ਕੇ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਤੇਈ ਪਰਸੈਂਟ ਵੋਟਰ ਨੇ ਮੈਨੂੰ ਵੋਟ ਪਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਨਹੀਂ ਪਾਇਆ ਮੈਂ ਉਹਨਾਂ ਦਾ ਵੀ ਧੰਨਵਾਦ ਇਸ ਕਰਕੇ ਕਰਦਾ ਕਿ ਮੈਂ ਤੁਹਾਡੇ 'ਚ ਹਾਜ਼ਰ ਹਾਂ। ਮੈਂ ਬਿਲਕੁਲ ਪੂਰੀ ਪਾਰਟੀ ਸਾਡੀ ਤੁਹਾਡੇ 'ਚ ਹਾਜ਼ਰ ਰਹੇਗੀ, ਹਮੇਸ਼ਾ ਤੁਹਾਡੇ ਦੁੱਖ ਸੁੱਖ ਦੇ ਸਾਂਝੀ ਰਹਾਂਗੇ। ਕਦੇ ਵੀ ਤੁਹਾਨੂੰ ਇਹ ਨਹੀਂ ਮਹਿਸੂਸ ਹੋਊਗਾ ਕਿ ਅਸੀਂ ਗੱਲਾਂ ਕਰਕੇ ਇਲੈਕਸ਼ਨ ਤੋਂ ਬਾਅਦ ਨਹੀਂ ਆਏ, ਹਮੇਸ਼ਾ ਤੁਹਾਡੇ 'ਚ ਆਉਂਦੇ ਰਹਾਂਗੇ, ਮਿਲਦੇ ਰਹਾਂਗੇ ਤੁਹਾਡੇ ਨਾਲ, ਲੁਧਿਆਣੇ ਦੇ ਭਲੇ ਲਈ, ਇਸ ਕੌਂਸਟੀਚੁਐਂਸੀ ਦੇ ਭਲੇ ਲਈ ਔਰ Punjab ਦੇ ਭਲੇ ਲਈ ਡਟ ਕੇ ਕੰਮ ਕਰਦੇ ਰਹਾਂਗੇ।
ਜੀ ਗੁਪਤਾ ਜੀ, ਗੁਪਤਾ ਜੀ, ਜਿੱਦਾਂ ਅਹ, ਕਾਂਗਰਸ ਸੀਗੀ, ਕਾਂਗਰਸ ਨੇ ਫਾਈਟ ਬਹੁਤ ਜ਼ਿਆਦਾ ਕੀਤੀ ਹੈ। ਕਿਤੇ ਵੀ ਟਰੱਕ ਫੜਿਆ ਜਾਂਦਾ ਸੀ ਜਾਂ ਕੋਈ ਸਮਾਨ ਫੜਿਆ ਜਾਂਦਾ ਸੀਗਾ, ਉੱਥੇ ਜਾ ਕੇ ਮਿਸਿਜ ਆਸ਼ੂ ਜਾ ਕੇ ਕਰਦੇ ਪ੍ਰਚਾਰ ਕਰਦੇ ਸੀ ਜਾਂ ਰੌਲਾ ਪਾਉਂਦੇ ਸੀਗੇ। ਉੱਦਾਂ ਬੀਜੇਪੀ ਕਿਉਂ ਨਹੀਂ ਦੇਖੀ ਇੱਥੇ?
ਦੇਖੋ, ਦੋਨੋਂ ਭਾਈਵਾਲ ਹੈ ਪੁਰਾਣੇ, ਉਹ ਉਹਨਾਂ ਨੂੰ ਇੱਕ ਦੂਜੇ ਦੇ ਕਾਰ ਕਾਰਨਾਮਿਆਂ ਦਾ ਪਤਾ ਹੈਗਾ, ਠੀਕ ਹੈ ਨਾ। ਸਾਡੇ ਬੰਦੇ ਵੀ ਪਹੁੰਚਦੇ ਸੀ, ਸਾਡੇ ਲੀਡਰਸ਼ਿਪ ਜਿੱਥੇ ਬੜੇ ਉਹ ਤੁਸੀਂ ਨਹੀਂ ਪਹੁੰਚੇ ਹੈਗੇ, ਸਹੀ ਕਹਿ ਰਹੇ ਆ।
ਜਿੱਥੇ ਅਸੀਂ ਪਹੁੰਚੇ ਉੱਥੇ ਸ਼ਾਇਦ ਤੁਸੀਂ ਨਹੀਂ ਨਾ ਪਹੁੰਚ ਪਾਏ।
ਅਸੀਂ ਤਾਂ ਟਰੱਕ ਫੜ ਲਿਆ ਸੀ ਸੀਤਾ ਨਗਰ 'ਚ ਉਹਨਾਂ ਦਾ, ਦੱਸੋ ਕੀ ਹੋਇਆ? ਕੁਛ ਨਹੀਂ ਹੋਇਆ।
ਬੜਾ ਕੁਛ ਹੈ ਜੀ, ਤੁਸੀਂ ਐਨਾਲਿਸਿਸ ਕਰੋਗੇ, ਸੱਚ ਤੁਸੀਂ ਵੀ ਜਾਣਦੇ ਹੋ। ਹੁਣ ਸਾਰੀਆਂ ਗੱਲਾਂ ਤੁਸੀਂ ਵੀ ਥੋੜ੍ਹੀ ਕਰਨੀਆਂ, ਤੁਸੀਂ ਵੀ ਆਪਣੇ ਉਸ ਹਿਸਾਬ ਨਾਲ ਗੱਲ ਕਰਨੀ ਜਿਹੜੀ ਕਰਨ ਵਾਲੀ ਹੈ। ਠੀਕ ਹੈ ਜੀ, thank you sir, thank you.
ਧੰਨਵਾਦ ਜੀ ਸਾਰਿਆਂ ਦਾ। ਸਵਾਗਤ ਹੈ ਦੋਸਤੋ ਤੁਹਾਡਾ। ਬੜੇ ਲੰਬੇ ਦਿਨਾਂ ਤੋਂ ਤੁਸੀਂ ਸਾਰੇ ਅਸੀਂ ਰਲ ਕੇ ਡੈਮੋਕ੍ਰੇਸੀ ਦਾ ਜਿਹੜਾ ਪਰਵ ਚੱਲ ਰਿਹਾ ਸੀ, ਉਹਦੇ 'ਚ ਤੁਸੀਂ ਆਪਣੇ ਤਰੀਕੇ ਨਾਲ ਵੀ ਪੋਲੀਟੀਕਲ ਪਾਰਟੀਆਂ ਆਪਣੇ ਤਰੀਕੇ ਨਾਲ ਸਾਰੇ ਯੋਗਦਾਨ ਪਾ ਰਹੇ ਸੀਗੇ। ਅੱਜ ਉਹਦਾ ਨਤੀਜਾ ਆ ਗਿਆ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਸਾਰੇ ਮੁੱਦੇ ਸਾਡੇ ਸਾਂਝੇ ਕੀਤੇ, ਉਹਦੇ ਲਈ ਤੁਹਾਡਾ ਧੰਨਵਾਦ ਵੀ ਮੈਂ ਕਰਦਾ। ਔਰ ਅੱਜ ਜੋ ਲੁਧਿਆਣਾ ਵੈਸਟ ਦੀ ਜਨਤਾ ਨੇ ਮੈਂਡੇਟ ਦਿੱਤਾ, ਅਸੀਂ ਜਿਸ ਢੰਗ ਦੇ ਨਾਲ ਉਹਨਾਂ ਨੇ ਵੋਟ ਦਿੱਤੀ ਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਜਿੱਤੇ ਹੋਏ ਅਰੋੜਾ ਜੀ ਨੂੰ, ਜਿਹੜੇ ਐਮ ਐਲ ਏ ਬਣੇ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਉਹਦੇ ਨਾਲ ਨਾਲ ਜੋ ਅੱਜ ਦਾ ਸਿਨੈਰੀਓ, ਉਹਦੇ 'ਤੇ ਗੱਲਬਾਤ ਕਰਨ ਲਈ ਸਾਡੇ ਉੱਥੋਂ ਤੋਂ ਪ੍ਰਤਿਆਸ਼ੀ, ਸਾਡੇ ਕੈਂਡੀਡੇਟ Jiwan Gupta ਜੀ ਸਾਡੇ ਨਾਲ ਮੌਜੂਦ ਨੇ, ਸਾਡੇ Punjab ਦੇ ਜਨਰਲ ਸੈਕਟਰੀ ਆਦਰਨੀय ਅਨਿਲ ਸਰੀਨ ਜੀ ਮੌਜੂਦ ਨੇ, ਜ਼ਿਲ੍ਹੇ ਦੇ ਜਨਰਲ ਸੈਕਟਰੀ ਮੱਲੀ ਸਾਹਿਬ, ਯਸ਼ਪਾਲ ਜੀ, ਵਾਈਸ ਪ੍ਰਧਾਨ ਹਰਸ਼ ਜੀ, ਮਹੇਸ਼ ਜੀ ਔਰ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਸਾਰੇ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ। ਸੋ ਮੈਂ ਬੇਨਤੀ ਕਰਦਾ Jiwan Gupta ਜੀ ਨੂੰ ਵੀ ਤੁਹਾਡੇ ਨਾਲ ਗੱਲਬਾਤ ਕਰਨਗੇ।
ਸਭ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਹਾਜ਼ਰ ਨੇ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਸਭ ਦਾ ਬਹੁਤ ਬਹੁਤ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਪਿਛਲੇ ਤੇਰ੍ਹਾਂ ਦਿਨ ਦੀ ਕੰਪੇਨ ਦੇ ਅੰਦਰ ਤੁਸੀਂ ਸਭ ਨੇ ਮੇਰਾ ਬਹੁਤ ਸਾਥ ਦਿੱਤਾ। ਜਿੱਥੋਂ ਤੱਕ ਅੱਜ ਦੇ ਰਿਜ਼ਲਟ ਦਾ ਸਵਾਲ ਹੈ, ਮੈਂ ਖੁੱਲ੍ਹੇ ਮਨ ਦੇ ਨਾਲ, ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਜੋ ਜਨਤਾ ਨੇ ਫਤਵਾ ਦਿੱਤਾ ਉਹਦਾ ਉਹਦਾ ਅਸੀਂ ਸਵਾਗਤ ਕਰਦੇ ਹਾਂ। ਇਹ ਪੱਛਮੀ ਹਲਕੇ ਦੀ ਵੋਟ ਜੀ ਹੈ। ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਸਾਡਾ ਪਰਪਜ਼ Punjab ਨੂੰ ਨਵਾਂ Punjab ਬਣਾਉਣ ਦਾ ਹੈ ਔਰ ਉਹ ਸਾਡਾ ਸੰਕਲਪ ਉਵੇਂ ਦਾ ਉਵੇਂ ਚੱਲਦਾ ਰਹਿਣਾ, ਉਹਦੇ ਵਿੱਚ ਕੋਈ ਚੇਂਜ ਨਹੀਂ ਆਉਣੀ। ਬੇਸ਼ੱਕ ਸਾਨੂੰ ਸਫਲਤਾ ਨਹੀਂ ਮਿਲੀ ਇਸ ਦੇ ਵਿੱਚ, ਪਰ ਅਸੀਂ ਆਪਣੇ ਉਸ ਏਜੰਡੇ 'ਤੇ ਕੰਮ ਕਰਦੇ ਰਹਾਂਗੇ ਜਿਸ ਏਜੰਡੇ 'ਤੇ ਪਾਰਟੀ ਨੇ ਸਾਨੂੰ ਕੰਮ 'ਚ ਲਗਾਇਆ ਹੋਇਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੀ ਗੱਲ ਸਮਝਾਉਣ ਨੂੰ ਸਮਾਂ ਲੱਗਦਾ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਬਾਰਾਂ ਦਿਨ ਦੀ ਕੰਪੇਨ ਦੇ ਅੰਦਰ ਅਸੀਂ ਕਾਫੀ ਹੱਦ ਤੱਕ ਆਪਣੀ ਗੱਲ ਨੂੰ ਸਮਝਾ ਸਮਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਸਾਨੂੰ ਇਸ ਬਾਰਾਂ ਦਿਨ ਦੇ ਅੰਦਰ ਕਿਤੇ ਵੀ ਨਹੀਂ ਲੱਗਿਆ ਕਿ ਲੋਕ ਸਾਡੀ ਗੱਲ ਨਹੀਂ ਸੁਣ ਰਹੇ। ਲੋਕਾਂ ਨੇ ਬੜੇ ਸ਼ਾਂਤ ਸੁਭਾਅ ਦੇ ਨਾਲ ਸਾਡੀ ਗੱਲ ਵੀ ਸੁਣੀ ਹੈ ਔਰ ਵੀਹ ਹਜ਼ਾਰ ਤੋਂ ਜ਼ਿਆਦਾ ਵੋਟ ਸਾਨੂੰ ਮਿਲੇ ਵੀ ਹੈਗੇ ਹੈ। ਔਰ ਮੈਂ ਇਹ ਗੱਲ ਨੂੰ ਨਾਲ ਜੋੜੂੰਗਾ ਕਿ ਇਸ ਇਲੈਕਸ਼ਨ ਨੂੰ, ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਇਲੈਕਸ਼ਨ ਸੀਗਾ। ਦੋ ਤਿੰਨ ਗੱਲਾਂ ਇਹਦੇ ਵਿੱਚ ਜੋੜਨੀਆਂ ਮੈਂ ਬਹੁਤ ਜ਼ਰੂਰੀ ਸਮਝਦਾ। ਸਰਕਾਰ ਨੇ ਇਹ ਇਲੈਕਸ਼ਨ ਦਾ ਪੂਰੀ ਤਰ੍ਹਾਂ ਆਪਣੇ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈਗਾ ਇਲੈਕਸ਼ਨ ਜਿੱਤਣ ਵਾਸਤੇ। ਔਰ ਇਹਦੇ ਨਾਲ ਹੀ ਪੋਲਿੰਗ ਤੋਂ ਠੀਕ ਦੋ ਤਿੰਨ ਦਿਨ ਪਹਿਲਾਂ ਜਿਸ ਢੰਗ ਦਾ ਸ਼ੜਯੰਤਰ ਔਰ ਤਾਂਡਵ ਕਈ ਬੂਥਾਂ ਦੇ ਉੱਪਰ ਹੋਇਆ, ਕਈ ਵਾਰਡਾਂ ਦੇ ਵਿੱਚ ਹੋਇਆ, ਉਹ ਵੀ ਸਰਕਾਰ ਦੇ ਕੰਮ ਤੇ ਸਵਾਲੀਆ ਨਿਸ਼ਾਨ ਲਗਾਉਂਦਾ। ਬੇਸ਼ੱਕ ਸਰਕਾਰ ਦੇ ਨੁਮਾਇੰਦੇ, ਮੰਤਰੀ ਅੱਜ ਸਾਰੇ ਇਕੱਠੇ ਹੋ ਕੇ ਆਪਣੀ ਪਿੱਠ ਥਪਥਪਾ ਰਹੇ ਹੈ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਹ ਸਰਕ ਉਹਨਾਂ ਨੂੰ ਆਪਣੇ ਕੰਮਾਂ ਤੋਂ ਲਾ ਤੋਂ ਜ਼ਿਆਦਾ ਜਿਹੜੇ ਉਹਨਾਂ ਨੇ ਜਿਹੜਾ ਕੰਮਾਂ ਦਾ ਉਹ ਗੁੱਗਾ ਪਿੱਟਦੇ ਆ, ਉਹਦੇ 'ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਕੰਮ ਕੋਈ ਹੋਏ ਹੀ ਨਹੀਂ ਸੀਗੇ। ਉਹਨਾਂ ਨੇ ਗਲਤ ਢੰਗ ਅਪਣਾਇਆ। ਤਿੰਨ ਦਿਨ ਪਹਿਲਾਂ, ਇਲੈਕਸ਼ਨ ਹੋਣ ਤੋਂ ਤਿੰਨ ਦਿਨ ਪਹਿਲਾਂ ਗਲਤ ਤਰੀਕੇ ਅਪਣਾਏ ਔਰ ਸਰਕਾਰੀ ਤੰਤਰ ਦਾ ਪੂਰੀ ਤਰ੍ਹਾਂ ਇਸਤੇਮਾਲ ਕਰਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਵੱਧ ਵੋਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਸੰਕਲਪ ਹਮੇਸ਼ਾ, ਉਹ ਮੈਂ ਫੇਰ ਦੁਹਰਾਉਣਾ ਕਿ ਸਾਡਾ ਜਿਹੜਾ ਸੰਕਲਪ ਹੈ ਉਹ ਨਵਾਂ Punjab ਬਣਾਉਣ ਦਾ ਹੈ। ਨਵਾਂ Punjab ਭਾਜਪਾ ਦੇ ਨਾਲ ਇਹ ਸੰਕਲਪ ਸਾਡਾ ਜਾਰੀ ਰਹੇਗਾ। ਅਸੀਂ Punjab ਦੀ ਤਰੱਕੀ ਵਾਸਤੇ, Punjab ਦੀ ਖੁਸ਼ਹਾਲੀ ਵਾਸਤੇ ਔਰ ਖਾਸ ਕਰਕੇ ਲੁਧਿਆਣਾ, ਹੁਣ ਮੈਨੂੰ ਲੁਧਿਆਣਾ ਪੱਛਮੀ ਤੋਂ ਪਾਰਟੀ ਵੱਲੋਂ ਕੈਂਡੀਡੇਟ ਬਣਾਇਆ ਗਿਆ ਸੀ ਔਰ ਅਗਲੇ ਡੇਢ ਸਾਲ ਮੈਂ ਲਗਾਤਾਰ ਲੁਧਿਆਣਾ ਪੱਛਮੀ ਵਾਸਤੇ ਜੋ ਜੋ ਵੀ ਕਰ ਸਕਦਾ, ਇੱਥੇ ਦੇ ਬਸ਼ਿੰਦਿਆਂ ਵਾਸਤੇ ਜੋ ਜੋ ਵੀ ਕਰ ਸਕਦਾ, ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਊਂਗਾ। ਸਾਨੂੰ ਤੇਈ ਪਰਸੈਂਟ ਦੇ ਕਰੀਬ ਕਰੀਬ ਵੋਟ ਮਿਲਿਆ, ਜੋ ਕਿ ਦੋ ਹਜ਼ਾਰ ਬਾਈ ਦੇ ਬਿਲਕੁਲ ਲਗਭਗ ਬਰਾਬਰ ਹੈ। ਮੈਂ ਸਮਝਦਾ ਕਿ ਲੋਕ ਸਾਡੇ ਨਾਲੋਂ ਪਹਿਲਾਂ ਇਹਦੇ 'ਚ ਜੁੜੇ ਆ, ਲੋਕ ਸਾਡੇ ਨਾਲ ਘਟੇ ਨਹੀਂ ਹੈਗੇ। ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਸੀਗਾ। ਸਰਕਾਰ ਨੇ ਕਈ ਤਰ੍ਹਾਂ ਦੇ ਹਥਕੰਡੇ ਵਰਤੇ ਆ, ਸਰਕਾਰ ਨੇ ਆਪਣਾ ਤੰਤਰ ਪ੍ਰਯੋਗ ਕੀਤਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕਾਵਾਂ ਜਿਹੜੀਆਂ ਅਗਲੇ ਦੋ ਚਾਰ ਦਿਨ ਦੇ ਵਿੱਚ ਉਜਾਗਰ ਹੋਣਗੀਆਂ ਕਿ ਕਿਉਂ ਕਈ ਬੂਥਾਂ ਦੇ ਵਿੱਚ ਪੋਲ ਪਰਸੈਂਟੇਜ ਕਿਉਂ ਘਟਿਆ, ਕਈਆਂ ਦੇ ਵਿੱਚ ਪੋਲ ਪਰਸੈਂਟੇਜ ਪੈਂਹਠ ਤੋਂ ਸੱਤਰ ਪਰਸੈਂਟ ਕਿਉਂ ਹੋਇਆ। ਇਹ ਸਾਰੀਆਂ ਚੀਜ਼ਾਂ ਐਨਾਲਿਸਿਸ ਕਰਾਂਗੇ, ਫਿਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਈ ਇਹ ਸਭ ਚੀਜ਼ਾਂ ਦਾ ਕਾਰਨ ਕੀ ਰਿਹਾ ਹੈਗਾ, ਕਿਉਂਕਿ ਜ਼ਿਆਦਾ ਉਹਨਾਂ ਪੋਲਿੰਗ ਜਿੱਥੇ ਬਹੁਤ ਜ਼ਿਆਦਾ ਐਕਸਟਰੀਮ ਪੋਲ ਹੋਇਆ, ਉਹਨਾਂ ਇਲਾਕਿਆਂ ਦੇ ਅੰਦਰ ਸਰਕਾਰ ਨੂੰ ਕਾਮਯਾਬੀ ਮਿਲੀ ਹੈ। ਸੋ ਇਹ ਵਿਚਾਰ ਕਰਨ ਵਾਲੀ ਗੱਲ ਹੈ, ਇਹ 'ਤੇ ਜ਼ਰੂਰ ਵਿਚਾਰ ਕਰਾਂਗੇ, ਇਹਦੇ 'ਤੇ ਜ਼ਰੂਰ ਐਨਾਲਿਸਿਸ ਵੀ ਕਰਾਂਗੇ ਕਿ ਇਹਨਾਂ ਬੂਥਾਂ 'ਤੇ ਕੀ ਐਸੀ ਗੱਲ ਹੋਈ ਕਿ ਕੁਝ ਬੂਥਾਂ 'ਤੇ ਤਾਂ ਪੈਂਤੀ ਪਰਸੈਂਟ ਤੱਕ ਪੋਲਿੰਗ ਰਹੀ, ਐਵਰੇਜ ਚਾਹੇ ਇਕਵੰਜਾ ਪਰਸੈਂਟ ਰਹੀ, ਪਰ ਕੁਝ ਬੂਥਾਂ ਦੇ ਉੱਪਰ ਛਿਆਹਠ ਸੱਤਰ ਪਰਸੈਂਟ ਤੱਕ ਔਰ ਇੱਕ ਬੂਥ ਦੇ ਉੱਪਰ ਤਾਂ ਚਾਰ ਸੌ ਪੈਂਹਠ ਵੋਟ ਪੋਲ ਹੋਏ, ਜਿਹਦੇ ਵਿੱਚੋਂ ਚਾਰ ਸੌ ਦਸ ਬਾਰਾਂ ਵੋਟ ਇਕੱਲੇ ਝਾੜੂ ਨੂੰ ਮਿਲੇ ਹੈਗੇ। ਸੋ ਇਹ ਸਭ ਚੀਜ਼ਾਂ ਸ਼ੰਕਾਵਾਂ ਵੀ ਪੈਦਾ ਕਰਦਾ, ਪਰ ਕੋਈ ਗੱਲ ਨਹੀਂ, ਹੁਣ ਇਲੈਕਸ਼ਨ ਹੋ ਚੁੱਕਿਆ, ਫਤਵਾ ਆ ਗਿਆ, ਅਸੀਂ ਤਾਂ ਇਹਨੂੰ ਪਬਲਿਕ ਦਾ ਫਤਵਾ ਮੰਨਾਂਗੇ।
ਆਪਣੀ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਕੋਸ਼ਿਸ਼ ਬਹੁਤ ਕੀਤੀ ਹੈ, ਜਿੰਨੀ ਸਮਝਾ ਸਕੇ ਹੈ ਸੰਤੁਸ਼ਟੀ ਹੈ। ਆਉਣ ਵਾਲੇ ਸਮੇਂ 'ਚ ਹੋਰ ਅੱਛੇ ਢੰਗ ਨਾਲ ਸਮਝਾਵਾਂਗੇ ਔਰ ਪੂਰੀ ਪਾਰਟੀ, ਪੂਰੀ ਕਾਰਜਕਰਤਾ ਨੇ ਜਿੰਨੀ ਮਿਹਨਤ ਕੀਤੀ ਹੈ ਇਸ ਇਲੈਕਸ਼ਨ ਦੇ ਅੰਦਰ, ਉਹਨੂੰ ਹੋਰ ਮਿਹਨਤ ਕਰਕੇ ਸਾਡਾ ਇੱਕੋ ਹੀ ਟਾਰਗੇਟ ਹੈ ਕਿ Punjab ਨੂੰ ਇੱਕ ਐਸੇ ਜੰਜਾਲ ਚੋਂ ਕੱਢ ਕੇ ਖੁਸ਼ਹਾਲੀ ਵੱਲ ਲੈ ਕੇ ਜਾਣ ਦਾ ਟਾਰਗੇਟ ਹੈ, ਉਸ 'ਤੇ ਹਮੇਸ਼ਾ ਕੰਮ ਕਰਦੇ ਰਹਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਅਗਲਾ ਟਾਰਗੇਟ ਸਾਡਾ ਦੋ ਹਜ਼ਾਰ ਸਤਾਈ ਹੈ। ਪੂਰੀ ਪਾਰਟੀ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਅੱਛਾ ਪ੍ਰਦਰਸ਼ਨ ਕਰਦੇ ਹੋਏ Punjab ਦੇ ਵਿੱਚ ਡਬਲ ਇੰਜਨ ਸਰਕਾਰ ਬਣਾਏਗੀ। ਇਹ ਸਾਡਾ ਸੰਕਲਪ ਚੱਲਦਾ ਰਹੇ। ਧੰਨਵਾਦ। ਇੰਨੀ ਗੱਲ ਕਹਿਣੀ ਹੈ, ਤੁਹਾਡਾ ਕੋਈ ਪ੍ਰਸ਼ਨ ਹੈ ਤਾਂ?
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ
ਜੀਵਨ ਜੀ, ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਲੋਕ ਸਮਝ ਗਏ, ਭਾਜਪਾ ਕਦ ਸਮਝੇਗੀ? ਕਿਉਂਕਿ ਜਲੰਧਰ ਬਾਈਪੋਲ ਜਦ ਲੋਕ ਸਭਾ ਦੀ ਹੋਈ ਸੀ, ਉਸ ਦੌਰਾਨ ਵੀ ਇਹ ਕਿਹਾ ਗਿਆ ਸੀਗਾ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਂਦੇ ਤਾਂ ਜਿੱਤ ਸਕਦੇ ਸੀਗੇ। ਅੱਜ ਵੀ ਇਹੀ ਗੱਲਾਂ ਚਰਚਾ ਹੋ ਰਹੀਆਂ ਨੇ। ਇਹ ਪਾਰਟੀਆਂ ਕਿਉਂ ਨਹੀਂ ਸਮਝ ਪਾ ਰਹੀਆਂ ਕਿ ਲੋਕ ਇਕੱਠਾ ਦੇਖਣਾ ਚਾਹੁੰਦੇ ਨੇ?
ਦੇਖੋ ਭਾਈ ਸਾਹਿਬ, ਇਸ ਤਰ੍ਹਾਂ ਹੈਗਾ ਕਿ ਦੋ ਪਾਰਟੀਆਂ ਦਾ ਅਲਾਈਅੰਸ ਹੋਣਾ ਇਹ ਕਿਸੇ ਮਸੌਦੇ ਤੇ ਹੁੰਦਾ ਹੁੰਦਾ ਔਰ ਇਹ ਇਸ ਤਰ੍ਹਾਂ ਨਹੀਂ ਕਿ ਤੁਸੀਂ ਮੈਨੂੰ ਸਵਾਲ ਕਰਤਾ ਤੇ ਅਲਾਈਅੰਸ ਹੋ ਜਾਣਾ। ਇਸ ਕਰਕੇ ਜਦੋਂ ਅਲਾਈਅੰਸ ਹੋਇਆ ਸੀਗਾ, ਉਸ ਸਮੇਂ ਪ੍ਰਸਥਿਤੀਆਂ ਉਸ ਤਰ੍ਹਾਂ ਦੀਆਂ ਸੀ। ਅਗਲੇ ਸਮੇਂ 'ਚ ਜਦੋਂ ਕੋਈ ਅਲਾਈਅੰਸ ਹੋਣਾ, ਇਹ ਉੱਪਰਲੀ ਹਾਈ ਕਮਾਂਡ ਦੀਆਂ ਗੱਲਾਂ ਨੇ। ਕਈ ਚੀਜ਼ਾਂ ਪਾਰਟੀਆਂ ਐਨਾਲਿਸਿਸ ਕਰਦੀਆਂ, ਅਕਾਲੀ ਦਲ ਵੀ ਐਨਾਲਿਸਿਸ ਕਰਦਾ ਹੋਊਗਾ, ਅਸੀਂ ਵੀ ਐਨਾਲਿਸਿਸ ਕਰਾਂਗੇ, ਸਾਡੀ ਹਾਈ ਕਮਾਂਡ ਵੀ ਕਰੇਗੀ।
ਗੁਪਤਾ ਜੀ, ਰਾਜਨੀਤਿਕ ਜ਼ਰੂਰਤ ਸਮਝਦੇ ਹੋ ਇਸ ਸਮੇਂ ਕਿ ਜੇ ਦੋਨਾਂ ਦੇ ਵੋਟ ਬੈਂਕ ਜੋੜ ਲਿਆ ਜਾਵੇ ਤਾਂ ਕਾਂਗਰਸ ਪਾਰਟੀ ਤੋਂ ਅੱਪ ਜਾਂਦਾ ਹੈਗਾ?
ਤੁਸੀਂ ਡਬਲ ਇੰਜਨ ਦਾ ਵੀ ਜ਼ਿਕਰ ਕਰ ਰਹੇ ਹੋ, ਲੱਗਦਾ ਕਿ ਇਕੱਠਿਆਂ ਡਬਲ ਇੰਜਨ ਦੀ ਸਰਕਾਰ ਬਣ ਸਕਦੀ?
ਨਹੀਂ, ਦੇਖੋ, ਡਬਲ ਇੰਜਨ ਦਾ ਮੈਂ ਇਸ ਕਰਕੇ ਜ਼ਿਕਰ ਬਾਰ-ਬਾਰ ਕਰ ਰਿਹਾ, ਬੜਾ ਕਲੀਅਰ ਹੈ ਕਿ ਜਿੱਥੇ ਜਿਨ੍ਹਾਂ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹ ਸੂਬੇ ਬਹੁਤ ਤਰੱਕੀ ਕਰ ਰਹੇ ਨੇ। ਇਸ ਕਰਕੇ ਕੁਝ ਲੋਕਾਂ ਨੂੰ ਇਹ ਗੱਲ ਸਮਝ ਆਈ ਹੈ, ਥੋੜ੍ਹਿਆਂ ਨੂੰ ਰਹਿੰਦੀ ਹੈ। ਪੰਜ ਸੱਤ ਪਰਸੈਂਟ ਵੋਟਰ ਹੈ ਇਸ ਕੌਂਸਟੀਚੁਐਂਸੀ 'ਚ, ਦਸ ਪਰਸੈਂਟ ਵੋਟਰ ਕਹਿ ਲਓ, ਜਦੋਂ ਸਮਝਾ ਲਾਂਗੇ ਤੇ ਕਾਮਯਾਬੀ ਮਿਲ ਜਾਏਗੀ। ਇੰਨੀ ਉਹ ਗੱਲ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਇਹੀ ਪੰਜ ਪਰਸੈਂਟ ਸੱਤ ਪਰਸੈਂਟ ਵੋਟਰ ਉੱਧਰੋਂ ਸ਼ਿਫਟ ਹੋ ਕੇ ਇੱਧਰ ਪੈ ਜਾਂਦਾ ਤੇ ਜਾਣ ਤਾਂ ਗੱਲ ਤਾਂ ਪਝੱਤਰ ਸੌ ਵੋਟਰ ਦੀ ਹੈ। ਜੇ ਮੈਂ ਗੱਲ ਕਰਾਂ, ਜੇ ਪਝੱਤਰ ਸੌ ਵੋਟਰ ਝਾੜੂ ਦਾ ਖਿਸਕ ਕੇ ਇੱਧਰ ਪੈ ਜਾਂਦਾ ਤੇ ਬੀਜੇਪੀ ਜਿੱਤ ਜਾਂਦੀ। ਇੱਕ ਗੱਲ ਕਰਨ ਵਾਲੀ ਹੈਗੀ ਹੈ। ਸੋ ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੋਕ ਸਮਝਦੇ ਹੈ। ਸਰਕਾਰ ਦਾ ਪ੍ਰੈਸ਼ਰ ਬੜਾ ਹੁੰਦਾ, ਸਰਕਾਰ ਲੜ ਰਹੀ ਸੀ ਇਲੈਕਸ਼ਨ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਕਈ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਜੀ ਨੂੰ ਕਹਿਣੀਆਂ ਪਈਆਂ ਕਿ ਜੀ ਤੁਸੀਂ ਇਹਨਾਂ ਨੂੰ ਜਿਤਾਓ, ਮੈਂ ਮੰਤਰੀ ਬਣਾ ਦੂੰਗਾ, ਜੇ ਤੁਸੀਂ ਇਹਨਾਂ ਨੂੰ ਨਾ ਜਿਤਾਇਆ ਤੁਹਾਡੇ ਕੰਮ ਨਹੀਂ ਹੋਣੇ, ਦਬਕਾ ਵੀ ਮਾਰਿਆ। ਹੁਣ ਇਹਨਾਂ ਗੱਲਾਂ ਤੋਂ ਆਪਾਂ ਆਈਡੀਆ ਲਗਾਈਏ ਨਾ ਕਿ ਇਹ ਵਪਾਰੀਆਂ ਦੀ ਕੌਂਸਟੀਚੁਐਂਸੀ ਹੈ, ਕਈ ਵਿਚਾਰੇ ਡਰ ਵੀ ਜਾਂਦੇ ਨੇ।
ਅੱਛਾ,
ਲੱਗਦਾ ਤੁਹਾਨੂੰ ਸਮਾਂ ਘੱਟ ਮਿਲਿਆ ਪ੍ਰਚਾਰ ਲਈ?
ਨਹੀਂ, ਬਿਲਕੁਲ, ਮੈਂ ਤਾਂ ਕਹਿ ਹੀ ਰਿਹਾ ਕਿ ਬਾਰਾਂ ਦਿਨ ਨਾ ਕਾਫੀ ਸੀਗੇ। ਮੈਂ ਬਹੁਤ ਲੋਕਾਂ ਕੋਲ ਜਾਣਾ ਚਾਹੁੰਦਾ ਸੀ, ਨਹੀਂ ਜਾ ਸਕਿਆ। ਬਹੁਤ ਲੋਕਾਂ ਦੀ ਨਾਰਾਜ਼ਗੀ ਸੀ ਕਿ ਸਾਡੇ ਕੋਲ ਭਾਜਪਾ ਦੇ ਕੈਂਡੀਡੇਟ ਨਹੀਂ ਆਏ। ਉਹ ਵੋਟ ਹੋ ਸਕਦਾ ਵੋਟ ਨਾ ਪਾਉਣ ਨਿਕਲੇ ਹੋਣ, ਇਸ ਕਰਕੇ ਕਿਸੇ ਹੋਰ ਪਾਰਟੀ ਨੂੰ ਨਾ ਪਾਉਣਾ ਚਾਹੁੰਦੇ ਹੋਣ ਤੇ ਬੀਜੇਪੀ ਗਈ ਨਹੀਂ ਤੇ ਬੀਜੇਪੀ ਨੂੰ ਨਾ ਪਾਇਆ ਹੋਵੇ, ਐਸਾ ਵੀ ਹੋ ਸਕਦਾ।
ਤੁਸੀਂ ਤੁਸੀਂ ਮੰਨਦੇ ਹੋ ਕਿ ਟਿਕਟ ਨੂੰ ਲੇਟ ਕਰਨਾ, ਅਨਾਉਂਸ ਕਰਨਾ ਵੀ ਕਿਤੇ ਜ਼ਿੰਮੇਦਾਰ ਪੂਰਾ ਪੂਰਾ ਹੈਗਾ?
ਦੇਖੋ, ਇਸ ਤਰ੍ਹਾਂ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਸਾਡੀ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ, ਉਸ ਸਮੇਂ ਤਾਜ਼ਾ ਤਾਜ਼ਾ ਆਪਰੇਸ਼ਨ ਸਿੰਦੂਰ ਹੋ ਕੇ ਹਟਿਆ ਸੀ। ਦੇਸ਼ ਦੇ ਹਾਲਾਤ ਜਿਹੜੇ ਸੀਗੇ, ਉਹ ਜਿਹੜਾ ਸਾਡਾ ਦੂਸਰਾ ਦੁਸ਼ਮਣ ਮੁਲਕ ਹੈ, ਉਹ ਇੱਕ ਤਰ੍ਹਾਂ ਦਾ ਆਪਣੀ ਯੋਜਨਾਬੰਦੀ ਕਰ ਰਿਹਾ ਸੀ ਔਰ ਸਾਡੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ ਉਧਰ ਕਿਤੇ ਨਾ ਕਿਤੇ ਉਲਝੀ ਹੋਈ ਸੀ। ਇਹ ਇੱਕ ਕਾਰਨ ਰਿਹਾ ਹੈਗਾ, ਮੈਂ ਉਸ ਗੱਲ ਨੂੰ ਮੰਨਦਾ, ਪਰ ਮੈਨੂੰ ਟਾਈਮ ਘੱਟ ਮਿਲਿਆ ਤਾਂ ਤੁਹਾਨੂੰ ਵੀ ਪਤਾ ਬਾਰਾਂ ਤੇਰਾਂ ਦਿਨ 'ਚ ਕੈਂਡੀਡੇਟ ਕਿੱਥੇ ਕਿੱਥੇ ਜਾ ਸਕਦਾ। ਇੱਕ ਵਾਰਡ ਨੂੰ ਇੱਕ ਦਿਨ ਵੀ ਨਾ ਮਿਲਿਆ, ਸਤਾਰਾਂ ਵਾਰਡ ਨੇ ਤੇ ਦੋ ਨੂੰ ਮੈਂ ਪੇਪਰ ਫਾਈਲ ਕੀਤੇ ਆ ਜੀ, ਤਿੰਨ ਤੋਂ ਲੈ ਕੇ ਸਤਾਰਾਂ ਨੂੰ ਪ੍ਰਚਾਰ ਬੰਦ ਹੋ ਗਿਆ। ਸੋ ਚੌਦਾਂ ਦਿਨ ਦੇ ਵਿੱਚ ਕਿੱਥੇ, ਤੇਰਾਂ ਦਿਨ ਹੀ ਰਹਿ ਗਏ ਵਿੱਚ, ਤੋ ਤੇਰਾਂ ਦਿਨ 'ਚ ਕਿੱਥੇ ਬੰਦਾ ਸਤਾਰਾਂ ਵਾਰਡਾਂ ਨੂੰ ਕਵਰ ਨਹੀਂ ਕਰ ਸਕਦਾ।
ਗੁਪਤਾ ਜੀ, ਡਿਊਰਿੰਗ ਇਲੈਕਸ਼ਨ ਦੋ ਤਿੰਨ ਫੈਸਲੇ ਹੋਏ ਨੇ, ਜਿਵੇਂ ਕਿ ਚੌਵੀ ਹਜ਼ਾਰ ਏਕੜ ਦਾ ਰੌਲਾ ਪੈਂਦਾ ਸੀ, ਉਸ ਤੋਂ ਬਾਅਦ ਬੀਤੇ ਦਿਨ ਮੁੱਖ ਮੰਤਰੀ ਸਾਹਿਬ ਤੋਂ ਕੁਝ ਡਿਵੈਲਪਮੈਂਟ ਅਥਾਰਟੀਜ਼ ਦੇ ਜਿਹੜੇ ਵਾਪਸ ਲੈ ਲਏ ਜਾਂ ਉਹਨਾਂ ਨੇ ਕਰਤੇ, ਉਹਦਾ ਵੀ ਰੌਲਾ ਪੈਂਦਾ ਵਾ। ਲੋਕਾਂ ਨੂੰ ਉਮੀਦ ਸੀ ਵੀ ਸ਼ਾਇਦ ਸਰਕਾਰ ਦੇ ਉਲਟ ਫਤਵਾ ਆਏਗਾ, ਸਰਕਾਰ ਦੇ ਹੱਕ 'ਚ ਫਤਵਾ ਆਇਆ ਕਿ ਭਾਰਤੀ ਜਨਤਾ ਪਾਰਟੀ ਲੜਾਈ ਲੜੇਗੀ ਅੱਗੇ ਲੋਕਾਂ ਦੇ ਹੱਕ 'ਚ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਹਾਂ, ਇਹ ਸਰਕਾਰ ਦੇ ਹੱਕ 'ਚ ਫਤਵਾ ਨਹੀਂ ਹੈਗਾ।
ਹੂੰ।
ਇਹ ਸਰਕਾਰ ਨੇ ਇਲੈਕਸ਼ਨ ਲੜਿਆ ਤੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਵੀ ਸਮਝਦੇ ਹੋ, ਮੈਂ ਇੱਥੋਂ ਤੁਹਾਡੇ ਸਾਹਮਣੇ ਕੁਝ ਉਹਦੇ ਵਿੱਚ ਕਹਿਣਾ ਨਹੀਂ ਚਾਹੁੰਦਾ, ਪਰ ਕਈ ਚੀਜ਼ਾਂ ਤੁਸੀਂ ਵੀ ਸਮਝਦੇ ਹੋ। ਜਿਸ ਢੰਗ ਨਾਲ ਦੋ ਤਿੰਨ ਦਿਨ ਦੇ ਪਹਿਲਾਂ ਦੇ ਹਾਲਾਤ ਸੀ ਲੁਧਿਆਣੇ ਦੇ, ਇਸ ਵਿਧਾਨ ਸਭਾ ਦੇ ਅੰਦਰ ਜਗ੍ਹਾ ਜਗ੍ਹਾ ਟਰੱਕ ਫੜੇ ਗਏ, ਜਗ੍ਹਾ ਜਗ੍ਹਾ ਰਾਸ਼ਨ ਫੜਿਆ ਗਿਆ, ਸ਼ਰਾਬ ਫੜੀ ਗਈ, ਉਹ ਤੋਂ ਸਮਝ ਆਉਂਦੀ ਹੈ ਕਿ ਇੱਕ ਜਿਹੜਾ ਵਰਗ ਸੀਗਾ ਉਹਨੂੰ ਕਿਸੇ ਨਾ ਕਿਤੇ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਔਰ ਇਹ ਮੈਂ ਤੁਹਾਨੂੰ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਲਾਈਨ ਅਪ ਕਰੋ ਇਸ ਗੱਲ ਨੂੰ ਕਿ ਕੁਝ ਬੂਥਾਂ ਦੇ ਉੱਪਰ ਜਿੱਥੇ ਪੋਲਿੰਗ ਪਰਸੈਂਟੇਜ ਬਹੁਤ ਜ਼ਿਆਦਾ ਹੋਈ ਹੈ ਔਰ ਉਹਨਾਂ ਦੇ ਵਿੱਚ ਝਾੜੂ ਜਿੱਤਿਆ, ਸਰਕਾਰ ਜਿੱਤੀ ਹੈ ਉੱਥੇ, ਉਹਦੇ ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੇਖੋ, ਆਪਾਂ ਸਭ ਪੰਜਾਬੀ ਹੈ, ਤੁਸੀਂ ਵੀ ਸਭ ਚੌਥਾ ਸਤੰਭ ਹੈ ਲੋਕਤੰਤਰ ਦਾ, ਤੁਸੀਂ ਇਹਦੇ ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਦੇਖੋ, ਸਾਨੂੰ ਬਹੁਤ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ। ਬਾਰਾਂ ਦਿਨ ਤੇਰਾਂ ਦਿਨ ਦੇ ਅੰਦਰ ਜੇ ਮੈਨੂੰ ਵੀਹ ਹਜ਼ਾਰ ਵੋਟ ਮਿਲੀ ਹੈ ਤੇ ਕੋਈ ਛੋਟੀ ਗੱਲ ਨਹੀਂ ਹੈਗੀ ਪਾਰਟੀ ਨੂੰ ਇਹ।